ਪੁਰਾਣੇ ਬਜ਼ੁਰਗ ਸਾਡੇ ਜਿੰਨੇ ਵੀ ਸਨ ਨਾ, ਜਾਂ ਪੁਰਾਣੇ ਸਾਧੂ ਮਹਾਤਮਾ, ਜਿਵੇਂ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਅਰਦਾਸ ਦੇ ਜੀਵਨ ਦਾਤੇ ਸ਼੍ਰੀਮਾਨ ਸੰਤ ਬਾਬਾ ਨਾਰਾਇਣ ਸਿੰਘ ਜੀ ਮੋਨੀ ਤਪਾਦਰਾਜ ਮੋਹਾਲੀ ਵਾਲੇ, ਇਹਨਾਂ ਪੁਰਾਤਨ ਸਾਧੂਆਂ ਦੀ ਜ਼ਿੰਦਗੀ ਦਾ ਨਿਯਮ ਸੀ ਪੰਜ ਬਾਣੀਆਂ ਦਾ ਨਿਤਨੇਮ ਕਰਨਾ, ਹੋਰ ਬੇਅੰਤ ਬਾਣੀਆਂ ਦਾ ਨਿਤਨੇਮ ਜਿੱਥੇ ਕਰਦੇ ਉੱਥੇ ਰੋਜ਼ ਦਾ ਨਿਯਮ ਹੁੰਦਾ ਸੀ ਆਸਾ ਜੀ ਦੀ ਵਾਰ ਦਾ ਕੀਰਤਨ ਰੋਜ਼ ਸ਼ਰਵਣ ਕਰਦੇ। ਜੇ ਕੀਰਤਨ ਸ਼ਰਵਣ ਕਿਤੇ ਇਦਾਂ ਹੋ ਜਾਂਦਾ ਵੀ ਕੀਰਤਨ ਨਾ ਸੁਣਿਆ ਜਾਂਦਾ, ਫਿਰ ਆਸਾ ਜੀ ਦੀ ਵਾਰ ਦਾ ਪਾਠ ਆਪ ਜ਼ਰੂਰ ਕਰਦੇ। ਸਾਰੇ ਸਾਧੂ ਜਨਾਂ ਦਾ, ਜਿੰਨੇ ਪੁਰਾਣੇ ਸੰਪਰਦਾਈ ਸਾਧੂ, ਉਹਨਾਂ ਦਾ ਨਿਯਮ ਸੀ। ਔਰ ਹੁਣ ਕਈ ਅੱਜ ਕੱਲ੍ਹ ਸਵਾਲ ਕਰਦੇ ਐ ਕਿ ਆਸਾ ਜੀ ਦੀ ਵਾਰ ਦਾ ਕੀਰਤਨ, ਹੁਣ ਤੁਸੀਂ ਵੇਖੋ ਨਾ, ਪੰਜੇ ਤਖਤਾਂ ਤੇ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਏ, ਚਾਰੇ ਧਾਮਾਂ ਤੇ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਏ, ਜਿੰਨੇ ਇਤਿਹਾਸਕ ਸਥਾਨ ਹੈ ਸਾਰੇ ਇਤਿਹਾਸਕ ਸਥਾਨਾਂ ਤੇ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਹੈ। ਤੇ ਕਈ ਐਦਾਂ ਦੇ ਵੀ ਐ ਜਿਹੜੇ ਹਰ ਇੱਕ ਗੱਲ ਤੇ ਕਈਆਂ ਦਾ ਸੁਭਾਅ ਹੀ ਬਣ ਜਾਂਦਾ ਹੈ, ਉਹਨਾਂ ਨੇ ਹਰ ਇੱਕ ਗੱਲ ਤੇ ਕਿੰਤੂ ਹੀ ਕਰਨਾ ਹੁੰਦਾ ਹੈ। ਜਿਹਨੇ ਗੁਣ ਲੈਣਾ ਹੋਵੇ ਨਾ, ਜਿਹਨੇ ਗੁਣ ਲੈਣਾ ਹੋਵੇ ਉਹ ਕੀੜੀ ਤੋਂ ਵੀ ਗੁਣ ਲੈ ਲੈਂਦਾ ਹੈ, ਤੇ ਜਿਹਨੇ ਔਗਣ ਲੱਭਣਾ ਹੋਵੇ ਉਹ ਮਾੜੀ ਬਿਰਤੀ ਵਾਲਾ, ਜਿਵੇਂ ਕੀੜੀ ਦਾ ਸੁਭਾਅ ਹੁੰਦਾ ਹੈ ਨਾ, ਕੀੜੀ ਸੰਗਮਰਮਰ ਦੇ ਮਹਿਲ ਵਿੱਚ ਵੀ ਸੁਰਾਖ ਹੀ ਲੱਭਦੀ ਹੈ ਵੀ ਮੈਂ ਵੜਾਂ ਕਿੱਥੇ। ਕੁਝ ਇਦਾਂ ਦੀ ਬਿਰਤੀ ਵਾਲੇ ਵੀ ਹਨ ਜਿਨ੍ਹਾਂ ਦਾ ਸੁਭਾਅ ਹੀ ਬਣ ਗਿਆ ਕਿੰਤੂ ਪਰੰਤੂ ਕਰਨਾ। ਉਹ ਕਹਿੰਦੇ ਦੱਸੋ ਜੀ ਆਸਾ ਜੀ ਦੀ ਵਾਰ ਦਾ ਕੀਰਤਨ ਕਿਹਨੇ ਕੀਤਾ? ਜਿਵੇਂ ਅੱਜ ਹੁੰਦਾ ਹੈ, ਛੱਕੇ ਤੇ ਸ਼ਲੋਕਾਂ ਨਾਲ ਕਿਹਨੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ? ਦੱਸੋ, ਇਹ ਮਰਿਆਦਾ ਕਿਹਨੇ ਬਣਾਈ? ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਐ, ਉਹਨਾਂ ਦੀ ਕਿਤਾਬ ਹੈ ਮੰਨੋ ਜਾਂ ਨਾ ਮੰਨੋ, ਮੰਨੋ ਭਾਵੇਂ ਨਾ ਮੰਨੋ। ਉਹ ਕਿਤਾਬ ਵਿੱਚ ਉਹਨਾਂ ਨੇ ਲਿਖਿਆ, ਕਹਿਣ ਲੱਗੇ ਪਹਿਲੀ ਵਾਰ ਆਸਾ ਜੀ ਦੀ ਵਾਰ ਦਾ ਕੀਰਤਨ, ਉਦੋਂ ਪਹਿਲਾਂ ਕੱਲੀਆਂ ਪੌੜੀਆਂ ਦਾ ਗਾਇਨ ਕੀਤਾ ਜਾਂਦਾ ਸੀ। ਪਹਿਲੀ ਵਾਰ ਆਸਾ ਜੀ ਦੀ ਵਾਰ ਦਾ ਕੀਰਤਨ ਛੱਕੇ ਔਰ ਸ਼ਲੋਕਾਂ ਨਾਲ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਭਾਈ ਲਹਿਣਾ ਜੀ, ਜਿਹੜੇ ਬਾਅਦ ਵਿੱਚ ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਬਣੇ, ਪਹਿਲੀ ਵਾਰ ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ, ਜਿਹੜੇ ਉਸ ਵੇਲੇ ਬਾਬਾ ਲਹਿਣਾ ਜੀ ਦੇ ਸਰੂਪ ਵਿੱਚ ਸਨ, ਉਹਨਾਂ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ। ਜਿਵੇਂ ਅੱਜ ਰਾਗੀ ਸਿੰਘ ਸੱਕੇ ਸ਼ਲੋਕ ਪੌੜੀਆਂ ਪੜ੍ਹਦੇ ਏ, ਇਸ ਤਰ੍ਹਾਂ ਕੀਰਤਨ ਕੀਤਾ। 45 ਸ਼ਲੋਕ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਔਰ 14 ਸ਼ਲੋਕ ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਦੇ। ਇਸੇ ਕਰਕੇ ਲਿਖਿਆ ਜਾਂਦਾ ਹੈ ਵਾਰ ਸ਼ਲੋਕਾਂ ਨਾਲ, ਸ਼ਲੋਕ ਉਹ ਮਹੱਲੇ ਪਹਿਲੇ ਕੀ, ਇਦਾਂ ਲਿਖਿਆ ਮਿਲਦਾ ਨਾ, ਸ਼ਲੋਕ ਵੀ ਲਿਖੇ ਮਹੱਲੇ ਪਹਿਲੇ ਕੀ, ਵਾਰ ਸ਼ਲੋਕਾਂ ਨਾਲ। ਉਹ ਤਾਂ ਹੀ ਲਿਖਿਆ ਮਿਲਦਾ ਹੈ ਕਿਉਂਕਿ ਉਹਦੇ ਵਿੱਚ 14 ਸ਼ਲੋਕ ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵੀ ਨੇ। ਹੁਣ ਜਿਹੜੇ ਕਿੰਤੂ ਕਰਦੇ ਐ ਤਾਂ ਭਾਈ ਪਹਿਲੀ ਵਾਰ ਆਸਾ ਜੀ ਦੀ ਵਾਰ ਦਾ ਕੀਰਤਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ, ਦੂਸਰੇ ਪਾਤਸ਼ਾਹ ਜਿਹੜੇ ਉਸ ਵੇਲੇ ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਬਾਅਦ ਵਿੱਚ ਬਣੇ, ਜਿਹੜੇ ਉਸ ਵੇਲੇ ਭਾਈ ਲਹਿਣਾ ਜੀ ਦੇ ਸਰੂਪ ਵਿੱਚ ਸਨ, ਉਹਨਾਂ ਨੇ ਪਹਿਲੀ ਵਾਰ ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਕੀਤਾ। ਤਾਂ ਹੀ ਇਹ ਮਰਿਆਦਾ ਅੱਜ ਚੱਲੀ ਆਉਂਦੀ ਹੈ ਕਿ ਆਸਾ ਜੀ ਦੀ ਵਾਰ ਦਾ ਕੀਰਤਨ ਗੁਰੂ ਘਰਾਂ ਵਿੱਚ ਬਹੁਤ ਪਿਆਰ ਤੇ ਸਤਿਕਾਰ ਨਾਲ ਕੀਤਾ ਜਾਂਦਾ ਹੈ। ਔਰ ਸਿਆਣੇ ਵਿਦਵਾਨ ਜਨ, ਮਹਾਤਮਾ ਜਨ ਦੱਸਦੇ ਐ, ਜਿਹੜਾ ਆਸਾ ਜੀ ਦੀ ਵਾਰ ਦਾ ਕੀਰਤਨ ਪ੍ਰੇਮ ਨਾਲ ਸੁਣਦਾ ਹੈ ਨਾ, ਪਿਆਰ ਨਾਲ ਸੁਣਦਾ ਹੈ, ਸ਼ਰਧਾ ਭਾਵਨਾ ਰੱਖ ਕੇ ਸੁਣਦਾ ਹੈ, ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ। ਇਸ ਕਰਕੇ ਸਾਨੂੰ ਵੀ ਆਸਾ ਜੀ ਦੀ ਵਾਰ ਦਾ ਕੀਰਤਨ ਸ਼ਰਧਾ ਭਾਵਨਾ ਨਾਲ ਸੁਣਨਾ ਚਾਹੀਦਾ ਹੈ।